ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਨਾਮ ਸਿਮਰਨ ਕਰਨ ਵਾਲੀ ਸੰਗਤ ਨੂੰ ਤਰ੍ਹਾਂ ਤਰ੍ਹਾਂ ਦੇ ਜਿਹੜੇ ਉਹ ਆਪਣੇ ਅੰਦਰੋਂ ਅਨੁਭਵ ਹੁੰਦੇ ਨੇ, ਜਿਹੜੇ ਕਿ ਅਭਿਆਸੀ ਵਾਸਤੇ ਸਮਝਣੇ ਬਹੁਤ ਹੀ ਬਹੁਤ ਹੀ ਬਹੁਤ ਹੀ ਲਾਜ਼ਮੀ ਹੁੰਦੇ ਨੇ। ਸੋ ਕੋਈ ਤਾਂ ਬੋਲ ਬੋਲ ਕੇ ਪਾਠ ਕਰਦਾ ਹੈ, ਬੋਲ ਬੋਲ ਕੇ ਪਾਠ ਕਰਨ ਨੂੰ ਜਪ ਕਹਿੰਦੇ ਨੇ। ਜਪ ਜਿਹੜੀ ਆਪਦੀ ਆਵਾਜ਼ ਆਪਦੇ ਆਪ ਨੂੰ ਹੀ ਸੁਣੇ ਗੁਰਮੁਖ ਪਿਆਰੇ, ਉਹਨੂੰ ਜਪ ਕਿਹਾ ਜਾਂਦਾ। ਇਸੇ ਕਰਕੇ ਜਪਜੀ ਸਾਹਿਬ ਦੀ ਬਾਣੀ ਨੂੰ ਜਪ ਜੀ ਆਖਿਆ ਗਿਆ। ਇਹਨੂੰ ਜਪ ਜਿੰਨਾ ਜਪੀ ਜਾਵਾਂਗੇ ਉਨਾ ਹੀ ਫਲ ਪ੍ਰਾਪਤ ਹੁੰਦਾ ਜਾਵੇ ਗੁਰਮੁਖ ਪਿਆਰਿਓ। ਸੋ ਜਿਹੜੇ ਮੂਲ ਮੰਤਰ ਕਰਦੇ ਨੇ, ਸੁਖਮਨੀ ਸਾਹਿਬ ਕਰਦੇ ਨੇ, ਪਾਠ ਕਰਦਿਆਂ ਕਰਦਿਆਂ ਜਦੋਂ ਚੁੱਪ ਹੋਣ ਨੂੰ ਜੀ ਕਰੇ ਕਿ ਹੁਣ ਬੋਲਣ ਨੂੰ ਜੀ ਨਹੀਂ ਕਰਦਾ, ਉਸ ਤੋਂ ਬਾਅਦ ਗੁਰਮੁਖ ਪਿਆਰਿਓ ਬਿਨਾਂ ਜੀਭ ਹਿਲਾਏ ਸਿਮਰਨ ਸ਼ੁਰੂ ਹੋ ਜਾਂਦਾ ਹੈ। ਸੋ ਅੱਗੇ ਜਾ ਕੇ ਇਸ ਤਰ੍ਹਾਂ ਹੋ ਜਾਂਦਾ ਹੈ, ਸਿਮਰਨ ਜਿਹੜਾ ਸ਼ਬਦ ਹੈ ਬਿਲਕੁਲ ਰੁਕ ਜਾਂਦਾ ਹੈ, ਬਿਲਕੁਲ ਰੁਕ ਜਾਂਦਾ ਸ਼ਬਦ, ਕੁਛ ਵੀ ਸ਼ਬਦ ਨਹੀਂ ਚੱਲਦਾ, ਕਦੇ ਚੱਲਦਾ ਕਦੇ ਨਹੀਂ, ਜਾਣੀ ਕਿ ਵਾਹਿਗੁਰੂ ਜਾਂ ਮੂਲ ਮੰਤਰ। ਕਈ ਵਾਰੀ ਇਸ ਤਰ੍ਹਾਂ ਹੁੰਦਾ ਬੰਦਾ ਅਭਿਆਸੀ ਹੁੰਦਾ ਹੈ, ਜਾਪ ਜਪ ਜੀ ਦੀ ਪੌੜੀ ਕਰ ਰਿਹਾ ਹੁੰਦਾ ਹੈ ਜਾਂ ਮੂਲ ਮੰਤਰ ਕਰ ਰਿਹਾ ਹੁੰਦਾ, ਪਰ ਜਦੋਂ ਚੁੱਪ ਹੁੰਦਾ ਆਪਣੇ ਆਪ ਹੀ ਕੋਈ ਹੋਰ ਹੀ ਤੁਕ ਉਹਦੇ ਅੰਦਰ ਸੁਣਾਈ ਦੇਣ ਲੱਗ ਜਾਂਦੀ ਹੈ, ਪੂਰਨ ਤੌਰ 'ਤੇ ਸੁਣਾਈ ਦੇਣ ਲੱਗ ਜਾਂਦੀ ਹੈ। ਤਾਂ ਉਹ ਜਿਹੜੀ ਆਪਣੇ ਆਪ ਆਟੋਮੈਟਿਕ ਕੁਛ ਵੀ ਸੁਣੇ, ਮੂਲ ਮੰਤਰ ਜਪਜੀ ਸਾਹਿਬ ਦੀ ਜਾਂ ਸੁਖਮਨੀ ਸਾਹਿਬ ਦੀ ਤੁਕ ਜਾਂ ਵਾਹਿਗੁਰੂ, ਜਿਹੜਾ ਆਪਣੇ ਆਪ ਹੀ ਲੱਗੇ ਕਿ ਮੈਨੂੰ ਸੁਣਾਈ ਮੱਲੋ ਮੱਲੀ ਆਪਣੇ ਆਪ ਚੱਲ ਰਿਹਾ, ਉਹਨੂੰ ਸੁਣੀ ਜਾਵੇ, ਸੁਣਦਾ ਹੀ ਰਹੇ। ਫਿਰ ਉਹ ਇਹ ਉਹ ਇਹ ਨਾ ਕਹੇ ਕਿ ਮੈਂ ਮੂਲ ਮੰਤਰ ਸ਼ੁਰੂ ਕੀਤਾ ਸੀ, ਇਹ ਤਾਂ ਵਾਹਿਗੁਰੂ ਚੱਲ ਪਿਆ। ਜਾਣੀ ਕਿ ਉਹ ਫਿਰ ਜਿਹੜਾ ਵੀ ਸ਼ਬਦ ਸੁਣਾਈ ਦਿੰਦਾ ਨਾ, ਉਸ ਨੂੰ ਸੁਣਨਾ ਸ਼ੁਰੂ ਕਰ ਦੇਵੇ, ਜਪਣਾ ਛ ਛੱਡ ਦੇਵੇ, ਜਪਣ ਦਾ ਕੰਮ ਨਹੀਂ ਫਿਰ ਰਹਿੰਦਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਫਿਰ ਉਸ ਤੋਂ ਬਾਅਦ ਉਹਨੂੰ ਕੁਛ ਦੇਖਣਾ ਸ਼ੁਰੂ ਹੁੰਦਾ, ਦ੍ਰਿਸ਼ਟੀ ਜਿਹੜੀ ਦ੍ਰਿਸ਼ਟੀ ਬਾਹਰ ਦੇਖਦੀ ਸੀ ਨਾ, ਉਹ ਅੰਤਰਮੁਖੀ ਹੋ ਜਾਂਦੀ, ਦ੍ਰਿਸ਼ਟੀ ਵੀ ਅੰਤਰਮੁਖੀ ਹੁੰਦੀ ਹੈ ਸੁਰਤੀ, ਅਤੇ ਉਹਨੂੰ ਦੇ ਜਿਹੜਾ ਕੁਛ ਦਿਖਦਾ ਮੱਲੋ ਮੱਲੀ ਉਹ ਉਹਨੂੰ ਦੇਖਣਾ ਸ਼ੁਰੂ ਕਰ ਦੇਵੇ। ਜਿਵੇਂ ਕਈਆਂ ਦਾ ਹੁੰਦਾ ਸਵਾਲ ਕਿ ਅਸੀਂ ਸਿਮਰਨ ਕਰਦੇ ਹਾਂ, ਸਾਨੂੰ ਥੋੜ੍ਹਾ ਬਹੁਤਾ ਪ੍ਰਕਾਸ਼ ਦਿਖਦਾ, ਕਦੇ ਨੀਲਾ ਜਾਂ ਜਾਣੀ ਪੀਲਾ ਜਾਂ ਸਫੈਦ, ਉਹ ਪ੍ਰਕਾਸ਼ ਨੂੰ ਦੇਖਦੇ ਰਹਿਣ, ਦੇਖਦੇ ਰਹਿਣ, ਨਾਲੇ ਥੋੜ੍ਹਾ ਜਿਹਾ ਹੋਸ਼ ਵਿੱਚ ਰਹਿਣ। ਜੇ ਉਹਨਾਂ ਨੂੰ ਲੱਗੇ ਵੀ ਉਸ ਦੇ ਵਿੱਚ ਦਖਲਅੰਦਾਜ਼ੀ ਹੁੰਦੀ ਹੈ ਪ੍ਰਕਾਸ਼ ਦੇ ਵਿੱਚ, ਆਪਣੀ ਮਾਇਆ ਦੀ, ਜਾਣੀ ਕਿ ਜਿਹੜੇ ਮਨ ਵਿੱਚ ਕਈ ਵਾਰੀ ਆਪਾਂ ਸੋਚਦੇ ਹਾਂ ਉਹ ਵਿਚਾਰ ਆਉਣ ਲੱਗ ਜਾਂਦੇ ਨੇ, ਉਦੋਂ ਵਿਚਾਰਾਂ ਤੋਂ ਹਟਾ ਕੇ ਫਿਰ ਸ਼ਬਦ ਨਾਲ ਦੁਬਾਰੇ ਫਿਰ ਹੋਸ਼ ਵਿੱਚ ਆ ਕੇ ਵਾਹਿਗੁਰੂ ਜਾਂ ਮੂਲ ਮੰਤਰ ਕਰਨਾ ਸ਼ੁਰੂ ਕਰ ਦੇਵੇ। ਜਿੱਥੇ ਬਿਲਕੁਲ ਨਾ ਪਤਾ ਲੱਗੇ ਵੀ ਆਪਣੇ ਆਪ ਹੀ ਪ੍ਰਕਾਸ਼ ਹੋ ਜਾਂਦਾ, ਉਹਨੂੰ ਪ੍ਰਕਾਸ਼ ਨੂੰ ਦੇਖਦਾ ਰਹੇ। ਥੋੜ੍ਹੀ ਜਿਹੀ ਤੇ ਸੋਝੀ ਰਹਿੰਦੀ ਹੈ ਕਿ ਮੈਂ ਹਾਂ ਦੇਖਣ ਵਾਲਾ, ਇੱਕ ਜਿਹਨੂੰ ਜਿਹੜੀ ਚੀਜ਼ ਨੂੰ ਮੈਂ ਪ੍ਰਕਾਸ਼ ਨੂੰ ਦੇਖ ਰਿਹਾ ਉਹ ਆ, ਦੋ ਚੀਜ਼ਾਂ ਰਹਿ ਜਾਂਦੀਆਂ ਨੇ, ਇੱਕ ਪ੍ਰਕਾਸ਼, ਇੱਕ ਦੇਖਣ ਵਾਲਾ, ਹੋਰ ਸੰਸਾਰ ਵੱਲੋਂ ਟੁੱਟ ਜਾਂਦਾ ਬਸ। ਮੈਂ ਅਤੇ ਤੂੰ ਦੀ ਸੋਝੀ ਰਹਿੰਦੀ ਹੈ। ਅਤੇ ਜਿਹੜਾ ਆਪਾਂ ਸੰਸਾਰੀ ਤੌਰ 'ਤੇ ਬਾਹਰਲੀ ਅੱਖਾਂ ਨਾਲ ਦੇਖਦੇ ਹਾਂ ਰੋਜ਼ ਰੋਜ਼ਾਨਾ 'ਚ, ਉਹ ਭੁੱਲ ਜਾਂਦਾ, ਜਗ੍ਹਾ ਭੁੱਲ ਜਾਂਦੀ ਹੈ, ਸਮਾਂ ਭੁੱਲ ਜਾਂਦਾ। ਸੋ ਗੁਰਮੁਖ ਪਿਆਰਿਓ, ਕਿਸੇ ਨੂੰ ਧੁੰਦਲਾ ਜਾਂ ਜਿਵੇਂ ਆਪਣਾ ਧੁੰਦ ਹੁੰਦੀ ਹੈ, ਧੁੰਦ ਇਸ ਤਰ੍ਹਾਂ ਦੀ ਧੂਏ ਧੂਏ ਵਾਂਗੂ ਉੱਤੇ ਉੱਤੇ ਉੱਡਦਾ ਜਾਂ ਮਹਿਸੂਸ ਹੁੰਦਾ। ਸੋ ਇਹਨਾਂ ਚੀਜ਼ਾਂ ਨੂੰ ਨਾ ਦੇਖਦਾ ਰਹੇ, ਦੇਖਦਾ ਰਹੇ। ਕਦੇ ਕਦੇ ਇਉਂ ਲੱਗਦਾ ਮੈਂ ਜਿਹੜਾ ਧੂੰਆਂ ਉੱਤੇ ਉੱਡ ਰਿਹਾ ਵੀ ਉਹਦੇ ਨਾਲ ਨਾਲ ਹੀ ਮੈਂ ਵੀ ਉੱਡ ਰਿਹਾ, ਉਹਦੇ ਨਾਲ ਨਾਲ ਹੀ ਮੈਚ ਕਰਕੇ ਨਾ ਆਪਦੇ ਆਪ ਨੂੰ, ਇਹ ਆਤਮਿਕ ਸਰੂਪ ਹੁੰਦਾ ਆਪਦਾ। ਸੋ ਇਹਨੂੰ ਦੇਖਦਾ ਰਹੇ, ਦੇਖਦਾ ਰਹੇ ਸੇ ਆਨੰਦ ਹੁੰਦਾ ਇਹਦੇ ਨਾਲ। ਐ ਨਹੀਂ ਖੁਸ਼ਕ ਨਹੀਂ ਹੁੰਦਾ ਹੈਗਾ ਇਹ ਵੀ ਬੰਦਾ ਡਿਸਟਰਬ ਜਿਹਾ ਹੋ ਗਿਆ, ਥਕਾਵਟ ਜਿਹੀ ਹੋ ਗਈ। ਇਹ ਜਦੋਂ ਇਹ ਚੀਜ਼ ਹੁੰਦੀ ਨਾਲ ਨਿਸ਼ਾਨੀ ਇਹ ਹੁੰਦੀ ਹੈ ਵੀ ਉਹ ਸਿਮਰਨ ਵਾਲੇ ਪਾਸੇ ਅੱਗੇ ਜਾ ਰਿਹਾ ਤਾਂ ਆਨੰਦ ਬਹੁਤ ਬਣਿਆ ਹੁੰਦਾ। ਜੇ ਇਸ ਤਰ੍ਹਾਂ ਕਰਦੇ ਕਰਦੇ ਤੁਹਾਨੂੰ ਇਹ ਚੀਜ਼ ਦਿਖ ਰਹੀ ਹੈ, ਆਨੰਦ ਵੀ ਬਣ ਰਿਹਾ, ਤਾਂ ਸਹੀ ਦਿਸ਼ਾ ਵੱਲ ਤੁਸੀਂ ਚੱਲ ਰਹੇ ਹੋ। ਇਹ ਕਦੇ ਨਹੀਂ ਸੋਚਣਾ ਕਿ ਇਹ ਮੈਨੂੰ ਕੀ ਦੇਖਣ ਲੱਗ ਪਿਆ। ਅਤੇ ਫਿਰ ਉਸ ਤੋਂ ਬਾਅਦ ਜਿਹੜਾ ਕੋਈ ਕੋਈ ਸਾਜ਼ ਕਿਸੇ ਨੂੰ ਸੁਣਦਾ, ਉਹਨੂੰ ਜਾਣੀ ਕਿ ਮੱਲੋ ਮੱਲੀ ਸੁਣੇਗਾ, ਉਹਨੂੰ ਕੱਟਣ ਦੀ ਕੋਸ਼ਿਸ਼ ਕਰੇ ਵੀ ਨਹੀਂ ਇਹ ਕਿਤੇ ਬਾਹਰਲੀ ਚੀਜ਼ ਨਾ ਹੋਵੇ, ਪਰ ਮੱਲੋ ਮੱਲੀ ਫਿਰ ਸੁਣਾਈ ਦੇਵੇ, ਫਿਰ ਉਹਨੂੰ ਵੀ ਸੁਣਨਾ ਸ਼ੁਰੂ ਕਰ ਦੇਵੇ, ਫਿਰ ਸੁਣਨ ਦੀ ਅਵਸਥਾ ਆ ਜਾਂਦੀ ਹੈ। ਅਨਹਦ ਨਾਦ ਗੁਰਮੁਖ ਫਿਰ ਅੱਗੇ ਜਾ ਕੇ ਪ੍ਰਗਟ ਹੁੰਦਾ ਹੈ। ਇਸ ਕਰਕੇ ਜਿਹਨੂੰ ਕੋਈ ਚੀਜ਼ ਦਿਖਦੀ ਹੈ ਨਾ, ਉਹ ਜਾਪ ਛੱਡ ਕੇ ਉਹਨੂੰ ਦੇਖਣਾ ਸ਼ੁਰੂ ਕਰ ਦੇਵੇ। ਜਿੱਧਰੋਂ ਵੀ ਸਹੀ ਮੰਜ਼ਿਲ ਵੱਲ ਆਪਣੇ ਆਪ ਹੀ ਸਤਿਗੁਰੂ ਗੁਪਤ ਤਰੀਕੇ ਦੇ ਨਾਲ ਗੁਰੂ ਦੀਆਂ ਵਿਧੀਆਂ ਹੁੰਦੀਆਂ ਨੇ, ਆਪਣੇ ਆਪ ਉੱਧਰ ਹੀ ਲੈ ਜਾਵੇਗਾ ਸਹੀ ਮੰਜ਼ਿਲ ਵੱਲ। ਸੋ ਇਸ ਤਰ੍ਹਾਂ ਕਰਕੇ ਪਰ ਆਨੰਦ ਹੋਵੇਗਾ, ਆਨੰਦ ਦਾ ਜ਼ਰੂਰ ਖਿਆਲ ਰੱਖਣਾ, ਉਹਨੂੰ ਆਨੰਦ ਜ਼ਰੂਰ ਬਣਿਆ ਹੋਵੇਗਾ। ਉਦੋਂ ਨਾ ਤਾਂ ਸਰੀਰ ਫਟਣ ਵਾਲਾ ਹੁੰਦਾ, ਨਾ ਸਿਰ ਫਟਣ ਵਾਲਾ ਹੁੰਦਾ, ਅਤੇ ਉਦੋਂ ਆਨੰਦ ਦੇ ਵਿੱਚ ਲੱਗਦਾ ਵੀ ਬੈਠੇ ਰਹੀਏ। ਉਹ ਅਵਸਥਾ ਤੁਸੀਂ ਆਨੰਦ ਦੀ ਅਵਸਥਾ ਪਛਾਣ ਕੇ ਇਹ ਨਿਸ਼ਾਨੀ ਹੁੰਦੀ ਹੈ ਵੀ ਸਹੀ ਜਾ ਰਹੇ ਹਾਂ, ਤੁਸੀਂ ਬੈਠੇ ਰਿਹਾ।